ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਲਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਬਾਲਦੇ ਹਾਂ ਚੁੱਲ੍ਹਾ, ਉੱਪਰ ਧਰ ਲੈਂਦੇ ਹਾਂ ਆਪਾਂ ਪੈਨ। ਪੈਨ ਦੇ ਵਿੱਚ ਆਪਾਂ ਪਾਣੀ ਪਾ ਲੈਂਦੇ ਹਾਂ ਜੀ। ਪਾਣੀ ਨੂੰ ਆਪਾਂ ਗਰਮ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਆਪਣਾ ਪਾਣੀ ਗਰਮ ਹੋ ਗਿਆ, ਆਪਾਂ ਇਹਦੇ ਵਿੱਚ ਭਿੰਡੀਆਂ ਪਾ ਦਿੰਨੇ ਹਾਂ। ਭਿੰਡੀਆਂ ਨੂੰ ਆਪਾਂ ਉਬਾਲ ਹੀ ਦੇਵਾਂਗੇ। ਆ ਇੱਕ ਟਮਾਟਰ ਆਪਣੇ ਕੋਲ, ਇਹਨੂੰ ਵੀ ਆਪਾਂ ਵਿੱਚੇ ਪਾ ਦਿੰਨੇ ਹਾਂ ਬੋਇਲ ਹੋਣ ਲਈ। ਇੱਕ ਉਬਾਲੀ ਦੇ ਲੈਂਦੇ ਆਪਾਂ ਭਿੰਡੀਆਂ ਨੂੰ, ਬਹੁਤੀਆਂ ਤਾਂ ਨਹੀਂ ਉਬਾਲਾਂਗੇ, ਇੱਕ ਉਬਾਲੀ ਦੇ ਲਵਾਂਗੇ। ਲਓ ਜੀ, ਭਿੰਡੀਆਂ ਆਪਣੀਆਂ ਚੰਗੀ ਤਰ੍ਹਾਂ ਉਬਲ ਗਈਆਂ। ਇਹਨੂੰ ਹੁਣ ਆਪਾਂ ਪਾਣੀ ਤੋਂ ਬਾਹਰ ਕੱਢ ਲੈਂਦੇ ਹਾਂ। ਇਹਨੂੰ ਆਪਾਂ ਪਾਣੀ ਤੋਂ ਬਾਹਰ ਕੱਢਦੇ ਹਾਂ ਸਾਰੀਆਂ ਭਿੰਡੀਆਂ ਨੂੰ। ਇੱਧਰੋਂ ਆਪਣਾ ਟਮਾਟਰ ਵੀ ਮੈਨੂੰ ਲੱਗਦਾ ਵੀ ਆ ਦੇਖੋ ਹੋ ਗਿਆ ਵੀ ਛਿੱਲਣ ਵਾਲਾ। ਚਲੋ ਜੀ, ਹੁਣ ਆਪਾਂ ਭਿੰਡੀਆਂ ਕੱਢ ਕੇ ਫਿਰ ਮਿਲਦੇ ਹਾਂ। ਲਿਆ। ਲਓ ਜੀ, ਆਪਾਂ ਨੇ ਦਹੀਂ ਲੈ ਲਈ, ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲੈਂਦੇ ਹਾਂ। ਜਿਹੜੀਆਂ ਇਹਦੀਆਂ ਵਿੱਚ ਗੱਠਾਂ ਜਿਹੀਆਂ ਨੇ, ਇਹਨਾਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ, ਤਾਂ ਜੋ ਆਪਣੀ ਦਹੀਂ ਸਾਰੀ ਚੰਗੀ ਤਰ੍ਹਾਂ ਮਿਕਸ ਹੋ ਜੇ। ਲਓ ਜੀ, ਦਹੀਂ ਆਪਣੀ ਘੁੱਟ ਗਈ। ਹੁਣ ਇਹਦੇ ਵਿੱਚ ਆਪਾਂ ਕਰਦੇ ਹਾਂ ਲੂਣ ਮਿਰਚ ਐਡ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਣਾ ਥੋੜ੍ਹੀ ਜਿਹੀ ਮਿਰਚ, ਜਿੰਨੀ ਕੁ ਆਪਣੀ ਸਬਜ਼ੀ ਉਹਦੇ ਅਨੁਸਾਰ। ਹਲਦੀ ਪਾ ਲੈਂਦੇ ਹਾਂ, ਨਮਕ ਪਾਉਂਦੇ ਹਾਂ, ਦੇਗੀ ਮਿਰਚ ਪਾ ਲੈਂਦੇ ਹਾਂ ਥੋੜ੍ਹੀ ਜਿਹੀ ਆਪਾਂ, ਕਿਉਂਕਿ ਇਹਦੇ ਨਾਲ ਕਲਰ ਵਧੀਆ ਆਜੂ, ਕੌੜੀ ਤਾਂ ਇਹ ਹੁੰਦੀ ਨਹੀਂ ਜੀ। ਹੁਣ ਆਪਾਂ ਥੋੜ੍ਹਾ ਜਿਹਾ ਪਾ ਲੈਂਦੇ ਹਾਂ ਮਸਾਲਾ। ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਦਹੀਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਮਸਾਲੇ ਆਪਣੇ ਮਿਕਸ ਹੋ ਗਏ। ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਿੰਦੇ ਹਾਂ। ਹੁਣ ਆਪਾਂ ਭਿੰਡੀਆਂ ਕੱਟਦੇ ਹਾਂ। ਨਾਲੇ ਜਿਹੜੀਆਂ ਭਿੰਡੀਆਂ ਨੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲੈਂਦੇ ਹਾਂ, ਇੱਦਾਂ ਪੂੰਝ ਲੈਂਦੇ ਹਾਂ ਕੱਪੜੇ ਦੇ ਨਾਲ। ਲਓ ਜੀ, ਭਿੰਡੀਆਂ ਆਪਾਂ ਨੇ ਸਾਰੀਆਂ ਪੋਚ ਲਈਆਂ। ਹੁਣ ਆਪਾਂ ਇਹਨਾਂ ਨੂੰ ਕੱਟ ਲੈਂਦੇ ਹਾਂ। ਜਿੱਡੇ ਜਿੱਡੇ ਕੁ ਤੁਹਾਨੂੰ ਪੀਸ ਬਣਾਉਣੇ ਨੇ, ਓਡੇ ਓਡੇ ਕੁ ਬਣਾ ਸਕਦੇ ਹੋ। ਥੋੜ੍ਹੇ ਜਿਹੇ ਵੱਡੇ ਪੀਸ ਬਣਾਵਾਂਗੇ ਆਪਾਂ, ਕਿਉਂਕਿ ਇਹ ਚੰਗੀ ਤਰ੍ਹਾਂ ਉੱਬਲ ਤਾਂ ਗਈਆਂ। ਹੁਣ ਇਹਨਾਂ ਨੂੰ ਆਪਾਂ ਵੱਡੇ ਵੱਡੇ ਪੀਸ ਬਣਾ ਲੈਣੇ ਆ। ਚਲੋ ਜੀ, ਆਪਾਂ ਸਾਰੀਆਂ ਭਿੰਡੀਆਂ ਨੂੰ ਕੱਟ ਕੇ ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਭਿੰਡੀਆਂ ਆਪਾਂ ਨੇ ਸਾਰੀਆਂ ਕੱਟ ਲਈਆਂ। ਹੁਣ ਇਹਦੇ ਉੱਪਰ ਆਪਾਂ ਦਹੀਂ ਲਾ ਦਿੰਦੇ ਹਾਂ। ਸਾਰੀਆਂ ਭਿੰਡੀਆਂ ਦੇ ਉੱਪਰ ਚੰਗੀ ਤਰ੍ਹਾਂ ਆਪਾਂ ਦਹੀਂ ਲਾ ਦਿੰਦੇ ਹਾਂ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਵਾਂਗੇ ਭਿੰਡੀਆਂ ਨੂੰ ਦਹੀਂ 'ਚ। ਜਿੱਥੋਂ ਆਪਾਂ ਨੂੰ ਐਂ ਲੱਗੂ ਵੀ ਜੇ ਥੋੜ੍ਹੀ ਹੈ ਤਾਂ ਆਪਾਂ ਹੋਰ ਪਾ ਲਵਾਂਗੇ ਵਿੱਚ। ਲਓ ਜੀ, ਸਾਰੀਆਂ ਭਿੰਡੀਆਂ ਨੂੰ ਆਪਣੀਆਂ ਨੂੰ ਦਹੀਂ ਚੰਗੀ ਤਰ੍ਹਾਂ ਲੱਗ ਗਈ। ਹੁਣ ਆਪਾਂ ਇੱਧਰ ਪਿਆਜ਼ ਕੱਟ ਲੈਂਦੇ ਹਾਂ। ਇੰਨੇ ਭਿੰਡੀਆਂ ਨੂੰ ਆਪਾਂ ਧਰ ਦਿੰਦੇ ਹਾਂ ਜੀ। ਆ ਪਿਆਜ਼ ਆਪਾਂ ਨੇ ਕੱਟ ਕੇ ਪਾ ਲਏ, ਇਹਨੂੰ ਆਪਾਂ ਚੌਪਰ ਦੇ ਵਿੱਚ ਬਰੀਕ ਕਰ ਲੈਂਦੇ ਹਾਂ। ਤਾਂ ਦੂਜੇ ਲੋਟ ਵੀ ਕੱਟ ਕਰ ਸਕਦੇ ਹਾਂ। ਲਓ ਜੀ, ਹੁਣ ਆਪਾਂ ਭਿੰਡੀਆਂ ਦੇ ਉੱਪਰ ਬੇਸਣ ਲਾ ਲੈਂਦੇ ਹਾਂ। ਚੰਗੀ ਤਰ੍ਹਾਂ ਇਹਨੂੰ ਬੇਸਣ ਦੇ ਨਾਲ ਕੋਟ ਕਰ ਲੈਂਦੇ ਹਾਂ।
ਬਾਲਦੇ ਹਾਂ ਚੁੱਲ੍ਹਾ, ਚੁੱਲ੍ਹੇ ਦੇ ਉੱਪਰ ਆਪਾਂ ਧਰਦੇ ਹਾਂ ਪੈਨ। ਪੈਨ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਆਪਣਾ ਪੈਨ ਚੰਗੀ ਤਰ੍ਹਾਂ ਸੁੱਕ ਗਿਆ, ਹੁਣ ਇਹਦੇ ਵਿੱਚ ਆਪਾਂ ਸਰਸੋਂ ਦਾ ਤੇਲ ਐਡ ਕਰ ਲੈਂਦੇ ਹਾਂ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਭਿੰਡੀਆਂ ਪਾ ਦਿੰਦੇ ਹਾਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲੈਂਦੇ ਹਾਂ। ਲਓ ਜੀ, ਭਿੰਡੀਆਂ ਆਪਣੀਆਂ ਫਰਾਈ ਹੋ ਗਈਆਂ, ਹੁਣ ਇਹਨੂੰ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਕੱਢ ਲਿਆ, ਹੁਣ ਇਸੇ ਤੇਲ ਦੇ ਵਿੱਚ ਆਪਾਂ ਤੇਲ ਘਟਾਤਾ ਥੋੜਾ ਜਿਹਾ, ਪਿਆਜ਼ ਪਾ ਲੈਂਦੇ ਹਾਂ। ਪਿਆਜ਼ਾਂ ਨੂੰ ਆਪਾਂ ਬਰਾਊਨ ਹੁੰਦੇ ਤੱਕ ਪਕਾ ਲੈਂਦੇ ਹਾਂ। ਲਓ ਜੀ, ਆਪਾਂ ਥੋੜਾ ਜਿਹਾ ਜੀਰਾ ਪਾ ਲੈਂਦੇ ਹਾਂ। ਲਓ ਜੀ, ਇੱਧਰ ਜਿਹੜਾ ਆਪਾਂ ਨੇ ਟਮਾਟਰ ਉਬਾਲ ਕੇ ਰੱਖਿਆ ਸੀ ਉਹ ਤੇ ਹਰੀਆਂ ਮਿਰਚਾਂ ਵੀ ਆਪਾਂ ਚੋਪਰ ਦੇ ਵਿੱਚ ਪੀਸ ਲਈਆਂ। ਲਓ ਜੀ, ਜਿਹੜਾ ਆਪਾਂ ਦਹੀਂ ਦਾ ਘੋਲ ਆਪਣਾ ਬਚ ਗਿਆ ਸੀ ਲੂਣ ਮਿਰਚ ਵਾਲਾ, ਉਹਨੂੰ ਵੀ ਆਪਾਂ ਵਿੱਚ ਐਡ ਕਰ ਦਿੰਦੇ ਹਾਂ। ਇਹਨੂੰ 1-2 ਮਿੰਟ ਲਈ ਆਪਾਂ ਪਕਾ ਦਿੰਦੇ ਹਾਂ ਤਾਂ ਜੋ ਆਪਣੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ। ਲਓ ਜੀ, 2-3 ਮਿੰਟ ਹੋ ਗਏ, ਆਪਣਾ ਮਸਾਲੇ ਚੰਗੀ ਤਰ੍ਹਾਂ ਪੱਕ ਗਏ। ਮਿਰਚ, ਹਲਦੀ, ਨਮਕ, ਹਲਦੀ ਦਾ ਹੀ ਹੁੰਦਾ ਜੀ ਮਿਰਚ ਤੇ ਨਮਕ ਦਾ ਤਾਂ ਇੰਨਾ ਹੈ ਨਹੀਂ। ਹਲਦੀ ਪੱਕ ਗਈ ਆਪਣੀ। ਹੁਣ ਜਿਹੜੀ ਆਪਾਂ ਭਿੰਡੀਆਂ ਫਰਾਈ ਕਰਕੇ ਰੱਖੀ ਤੇ ਇਹਦੇ ਵਿੱਚ ਐਡ ਕਰ ਦਿੰਦੇ ਹਾਂ। ਲਓ ਜੀ, ਆਪਾਂ 1-2 ਮਿੰਟ ਲਈ ਇਹਨਾਂ ਨੂੰ ਢੱਕ ਕੇ ਪਕਾ ਲੈਂਦੇ ਹਾਂ ਤਾਂ ਜੋ ਆਪਣੀਆਂ ਭਿੰਡੀਆਂ ਦੇ ਵਿੱਚ ਨਮਕ ਮਿਰਚ ਆਪਣਾ ਚੰਗੀ ਤਰ੍ਹਾਂ ਰਚ ਜਾਵੇ।
ਲਓ ਜੀ, ਭਿੰਡੀਆਂ ਆਪਣੀਆਂ ਪੱਕ ਗਈਆਂ। ਦੇਖੋ, ਘੀ ਛੱਡਤਾ ਚੰਗੀ ਤਰ੍ਹਾਂ ਤੇਲ। ਹੁਣ ਆਪਾਂ ਚੁੱਲ੍ਹਾ ਕਰ ਦਿੰਨੇ ਆ ਬੰਦ। ਲਓ ਜੀ, ਦੇਖੋ ਕਿੰਨੀਆਂ ਸੋਹਣੀਆਂ ਪੱਕੀਆਂ ਨੇ। ਜੇ ਭਾਫ ਜੀ ਆ ਰਹੀ ਹੈ ਮੂਹਰੇ ਕੈਮਰੇ ਦੇ। ਭਿੰਡੀਆਂ ਦੀ ਆਪਣੀ ਉਬਾਲੀਆਂ ਹੋਈਆਂ ਭਿੰਡੀਆਂ ਦੀ ਸਬਜ਼ੀ ਬਣ ਕੇ ਤਿਆਰ ਆ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।